ਮੌਕੇ ਤੇ ਵੀ ਕੋਈ ਮੌਜੂਦ ਸੀਗੇ ਸਰ ਉਸ ਆਪਰੇਸ਼ਨ ਦੇ ਵਿੱਚ? ਕੋਈ ਥੋੜੀ ਬਹੁਤ ਜਾਣਕਾਰੀ ਦੇ ਸਕਦੇ ਆਕਾਸ਼ ਜੀ ਤੁਸੀਂ? ਜਦੋਂ ਰਾਤੀ ਇਹ ਸਾਰਾ ਮੁਕਾਬਲਾ ਹੋਇਆ ਤਾਂ ਕੀ ਮਾਹੌਲ ਰਿਹਾ ਉਦੋਂ? ਇਹ ਢੋ ਕਰਕੇ ਲਿਆਇਆ ਗਿਆ ਟਰੈਕਟਰ ਦੇ ਨਾਲ, ਇੱਥੇ ਆਫਿਸ ਤੱਕ ਲਿਆਇਆ ਗਿਆ। ਤੇ ਗੱਡੀ ਦੇ ਹਾਲਾਤ ਦੇਖੋ, ਜਦੋਂ ਰੈਸਕਿਊ ਕੀਤੀ ਗਈ ਉਸ ਤੋਂ ਬਾਅਦ ਤੁਸੀਂ ਗੱਡੀ ਦੇ ਹਾਲਾਤ ਦੇਖ ਸਕਦੇ ਹੋ ਕਿ ਗੱਡੀ ਦਾ ਟਾਇਰ ਫਟ ਜਾਂਦਾ ਆ, ਗੱਡੀ ਡਿੱਗ ਜਾਂਦੀ ਆ।
ਇਹਦੇ ਵਿੱਚ ਕੋਈ ਤੇਰਾਂ ਚੌਦਾਂ ਪੀਸ ਨੇ ਤੇ ਤਿੰਨ ਤਿੰਨ ਖੈਰਾਂ ਦਾ ਮਾਲ ਹੈ ਜਿਹੜਾ ਇਹ।
ਜੀ, ਸਰ, ਇਹ ਕਿਸ ਤਰੀਕੇ ਨਾਲ ਜਿਹੜੇ ਕਾਬੂ ਆਏ ਆ ਬੰਦੇ ਜਿਹੜੇ ਤਸਕਰ ਸੀ ਰਾਤੀ? ਖੈਰ ਤਸਕਰੀ ਨੂੰ ਲੈ ਕੇ ਹੁਸ਼ਿਆਰਪੁਰ ਫੋਰੈਸਟ ਡਿਪਾਰਟਮੈਂਟ ਇਸ ਟਾਈਮ ਬਹੁਤ ਐਕਟਿਵ ਨਜ਼ਰ ਆ ਰਿਹਾ। ਕਾਰਨ ਕੀ ਹੈ? ਆਪਣੀ ਜਾਨ ਤਲੀ ਤੇ ਰੱਖ ਕੇ ਤੇ ਜਾਨ ਦੀ ਬਾਜੀ ਲਾ ਕੇ ਲਗਾਤਾਰ ਇਹ ਤਸਕਰਾਂ ਨੂੰ ਨੱਥ ਪਾਉਣ ਦੇ ਵਿੱਚ ਐਕਟਿਵ ਨੇ। ਤੇ ਇਸ ਟਾਈਮ ਬੀਤੀ ਰਾਤ ਜਿਹੜੀ ਹੈ ਇਹਨਾਂ ਦਾ ਮੁਕਾਬਲਾ ਜਿਹੜਾ ਤਸਕਰਾਂ ਦੇ ਨਾਲ ਵੀ ਹੁੰਦਾ। ਤੇ ਉਸ ਤੋਂ ਬਾਅਦ ਆ ਬਲੈਰੋ ਗੱਡੀ ਹੈ ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਖੈਰ ਦੀ ਲੱਕੜ ਜਿਹੜੀ ਹੈ ਪੂਰੀ ਭਰੀ ਪਈ ਹੈ। ਇਹ ਸਟਾਈਲ ਇਸ ਤਰੀਕੇ ਦਾ ਹੈ ਕਿ ਗੱਡੀ ਦਰਵਾਜ਼ਾ ਬੰਦ ਹੋ ਜਾਂਦਾ ਤੇ ਉਸ ਦੇ ਵਿੱਚ ਸਾਰੀ ਲੱਕੜ ਜਿਹੜੇ ਆ ਉਹ ਭਰ ਲਈ ਜਾਂਦੇ ਤੇ ਉਸ ਤੋਂ ਬਾਅਦ ਚੱਲਣ ਦੀ ਕੋਸ਼ਿਸ਼ ਹੁੰਦੀ। ਸਾਡੇ ਨਾਲ ਰੇਂਜ ਅਫਸਰ ਜਸਪਾਲ ਸਿੰਘ ਜੀ ਮੌਕੇ ਤੇ ਮੌਜੂਦ ਨੇ ਤੇ ਇਸ ਟਾਈਮ ਗੱਲਬਾਤ ਕਰਦੇ ਹਾਂ। ਸਰ, ਇਹ ਕਿਸ ਤਰੀਕੇ ਨਾਲ ਜਿਹੜੇ ਕਾਬੂ ਆਏ ਆ ਬੰਦੇ ਜਿਹੜੇ ਤਸਕਰ ਸੀ ਰਾਤੀ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧੀਆ। ਤੇ ਕੱਲ ਨਾ ਜੀ ਇੱਕ ਗੁਪਤ ਸੂਚਨਾ ਮੈਨੂੰ ਮਿਲੀ ਸੀਗੀ ਕਿ ਜਿਹੜਾ ਖੜਕਾ ਜੰਗਲ ਹੈਗਾ ਸਾਡਾ ਪੀ ਐਫ ਐਸ ਸਰਕਾਰੀ ਜੰਗਲ, ਉਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਉਹ ਗਏ ਹੋਏ ਆ ਜੰਗਲ ਦੇ ਵਿੱਚ ਗੱਡੀ ਲੈ ਕੇ ਸਮੇਤ ਉਹਨਾਂ ਦੇ ਆ ਰਹੇ ਆ, ਉਹ ਆਪਣੀ ਗੁਪਤ ਸੂਚਨਾ ਮਿਲੀ ਸੀਗੀ। ਉਹਦੇ ਸੰਬੰਧ ਵਿੱਚ ਫਿਰ ਅਸੀਂ ਆਪ ਟੀਮ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਆਪਣੇ ਆਕਾਸ਼ ਸਿੰਘ ਰੂਲਾ ਸੀਗੇ ਜੀ, ਗੁਰਪ੍ਰੀਤ ਸਿੰਘ ਵਨਗਾਰਡ ਸੀ, ਮਨਜੀਤ ਸਿੰਘ ਵਨਗਾਰਡ ਸੀ ਤੇ ਆਪਣੇ ਪਵਨ ਜੀ ਸਾਡੇ ਆਪਣੇ ਬੇਲਦਾਰ ਸੀਗੇ ਤੇ ਬਲਵੰਤ ਜੀ, ਬਲਵੰਤ ਕੁਮਾਰ ਆਪਣੇ ਬਲਾਕ ਅਫਸਰ ਸੀਗੇ। ਉਹਨਾਂ ਦੀ ਟੀਮ ਦਾ ਗਠਨ ਕੀਤਾ ਗਿਆ। ਕੁਲਦੀਪ ਕੁਲਦੀਪ ਸਿੰਘ ਵੀ ਬਲਾਕ ਅਫਸਰ ਸੀਗੇ ਤੇ ਇਹਨਾਂ ਸਾਰਿਆਂ ਨੇ ਉੱਥੇ ਜਾ ਕੇ ਇੱਕ ਨਾਕਾ ਲਾਇਆ। ਉੱਥੇ ਜੰਗਲ ਦੇ ਲਾਗੇ ਨਜ਼ਦੀਕ ਸੀਗਾ ਕੋਈ ਰਸਤਾ ਸੀ ਕੱਚਾ, ਉਹਦੇ ਲਾਗੇ ਨਾਕਾ ਲਾਇਆ ਇਹਨਾਂ ਨੇ। ਫਿਰ ਉਧਰੋਂ ਉਹਨਾਂ ਨੂੰ ਜਿਹੜੇ ਆਪਣੇ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡੇ ਮਗਰ ਵੀ ਮਹਿਕਮਾ ਜੰਗਲਾਤ ਜਿਹੜਾ ਉਹ ਆ ਗਿਆ ਵਾ।
ਹੂੰ
ਉਹਨਾਂ ਨੇ ਇੰਨਾ ਕੀ ਕਰਦੇ ਹੋਏ, ਮਤਲਬ ਉਹਨਾਂ ਨੇ ਇੱਕਦਮ ਗੱਡੀ ਮੋੜੀ, ਜੰਗਲ ਦੇ ਵਿੱਚੋਂ ਮਾਲ ਲੱਦਿਆ। ਇਹਦੇ ਵਿੱਚ ਕੋਈ ਤੇਰਾਂ ਚੌਦਾਂ ਪੀਸ ਨੇ ਤੇ ਤਿੰਨ ਤਿੰਨ ਖੈਰਾਂ ਦਾ ਮਾਲ ਹੈ ਜਿਹੜਾ ਇਹ ਤੇਰਾਂ ਪੀਸ ਸੀ।
ਜੀ, ਦਰਖਤ ਜਿਹੜੇ ਵੱਢੇ ਗਏ ਆ
ਹਾਂਜੀ, ਦੋ ਤਿੰਨ ਪੀਸ ਇਦਾਂ ਦੇ ਆ ਜਿਹੜੇ ਉਹ ਪੁਰਾਣੇ ਉਹਨਾਂ ਨੇ ਜਮ੍ਹਾਂ ਕੀਤੇ ਹੋਣੇ ਪਹਿਲਾਂ ਦੇ, ਲੁਕੋ ਕੇ ਰੱਖੇ ਸੀਗੇ, ਉਹ ਉਹ ਵਿੱਚ ਫੜੇ ਗਏ ਅੱਜ।
ਲੁਕੋ ਕੇ ਰੱਖਿਆ, ਠੀਕ ਹੈ ਜੀ। ਅੱਛਾ, ਇਹ ਇਹ ਤਿੰਨੇ ਬੰਦੇ ਹੁਣ ਕਾਬੂ ਕਰ ਲਏ ਤੁਸੀਂ?
ਹਾਂਜੀ, ਤਿੰਨ ਬੰਦੇ ਜਿਹੜੇ ਕਾਬੂ ਕੀਤੇ ਆ ਤੇ ਉਹਨਾਂ ਦੇ ਨਾਂ ਸੀਗੇ, ਇੱਕ ਮਨਜੀਤ ਸਿੰਘ ਆ, ਸਨ ਆਫ ਸੁਖਦੇਵ ਸਿੰਘ ਆ, ਬਸੀ ਮੁਸਤਫਾ, ਇਹ ਹੁਸ਼ਿਆਰਪੁਰ ਚ ਪੈਂਦਾ, ਤੇ ਮਨਜੀਤ ਸਿੰਘ ਸਨ ਆਫ ਵਿਜੇ ਸਿੰਘ ਆ, ਇਹ ਊਨਾ ਹਿਮਾਚਲ ਪ੍ਰਦੇਸ਼ ਤੋਂ ਆਏ ਹੋਏ ਆ ਜੀ।
ਅੱਛਾ ਜੀ,
ਇੱਕ ਰਾਮਚੰਦਰ ਆ, ਸਨ ਆਫ ਖੁਸ਼ੀ ਰਾਮ ਹੈ, ਬਸੀ ਮੁਸਤਫਾ ਹੁਸ਼ਿਆਰਪੁਰ ਦੇ। ਤਿੰਨ ਬੰਦੇ ਆ ਜਿਹੜੇ ਕਿ ਮੌਕੇ ਤੇ ਅਰੈਸਟ ਕੀਤੇ ਗਏ ਸੀਗੇ।
ਦੋ ਬਸੀ ਮੁਸਤਫਾ ਦੇ ਨੇ ਤੇ ਇੱਕ ਊਨੇ ਦਾ ਆ।
ਇੱਕ ਊਨੇ ਹਿਮਾਚਲ ਪ੍ਰਦੇਸ਼ ਦਾ ਜੀ ਇੱਕ ਬੰਦਾ।
ਠੀਕ ਹੈ। ਇਹ ਗੱਡੀ ਕਿੱਥੇ ਦੀ, ਕੋਈ ਆਇਡੈਂਟੀਫਾਈ ਹੋਈ ਸਰ ਕਿ ਗੱਡੀ?
ਹਾਂਜੀ, ਗੱਡੀ ਦੀ ਕਰ ਰਹੇ ਆ ਆਪਾਂ, ਛਾਣਬੀਨ ਕਰ ਰਹੇ ਆ ਤੇ ਗੱਡੀਆਂ ਇਹਨਾਂ ਕੋਲ ਬਹੁਤ ਆ ਜੀ। ਇੱਕ ਆਪਾਂ ਪਹਿਲਾਂ ਵੀ ਗੱਡੀ ਫੜੀ ਸੀਗੀ ਕੁਝ ਇੱਕ ਹਫ਼ਤਾ ਪਹਿਲਾਂ, ਉਹ ਜਿਹੜੀ ਸਾਡੀ ਉਹਨੂੰ ਵੀ ਅਸੀਂ ਆਪਣਾ ਵਣ ਮੰਡਲ ਅਫਸਰ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਆਪਾਂ ਉਹਨਾਂ ਦੀ ਅਦਾਲਤ ਵਿੱਚ ਕੇਸ ਲਾਇਆ ਹੋਇਆ।
ਜੀ ਜੀ, ਹਾਂ ਠੀਕ ਹੈ,
ਤੇ ਸਾਡੇ ਜਿਹੜੇ ਉੱਚ ਅਧਿਕਾਰੀ ਹੈਗੇ ਆ, ਵਣਪਾਲ ਮੁੱਖ ਵਣਪਾਲ ਜੀ ਸਾਡੇ ਤਿਵਾੜੀ ਸਾਹਿਬ ਨੇ ਤੇ ਵਣ ਮੰਡਲ ਅਫਸਰ ਸਾਡੇ ਆਪਣੇ ਧਰਮਵੀਰ ਧੇਰੂ ਸਾਹਿਬ ਨੇ, ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਕਿ ਜਿੰਨੇ ਚਿਰ ਇਸ ਇਸ ਗਰੋਹ ਦਾ ਖਾਤਮਾ ਨਹੀਂ ਹੋ ਜਾਂਦਾ, ਉਨੇ ਦਿਨ ਤੁਸੀਂ ਸੌਣਾ ਨਹੀਂ ਹੈਗਾ।
ਹਾਂ
ਤੇ ਸਾਰਾ ਸਟਾਫ ਹੈ ਜਿਹੜਾ ਬਹੁਤ ਮੁਸਤੈਦੀ ਨਾਲ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਮੇਰਾ, ਤੇ ਅਸੀਂ ਬਹੁਤ ਹੋਰ ਵੀ ਇਸ ਤੋਂ ਵੱਡੇ ਵੀ ਆਪਾਂ ਖੁਲਾਸੇ ਕਰਾਂਗੇ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ।
ਬਿਲਕੁਲ,
ਸਾਡੇ ਡਾਡੇ ਜੰਗਲ ਦਾ ਇੱਕ ਮਾਲ ਵੱਢਿਆ ਗਿਆ, ਉਹ ਵੀ ਸਾਨੂੰ ਸ਼ੱਕ ਆ ਵੀ ਇਹਨਾਂ ਨੇ ਵੱਢਿਆ, ਉਹ ਵੀ ਆਪਾਂ ਇਹਨਾਂ ਕੋਲ ਅਦਾਲਤ ਤੋਂ ਰਿਮਾਂਡ ਲਵਾਂਗੇ ਤਾਂ ਤਫਤੀਸ਼ ਕਰ ਰਹੇ ਆ, ਉਹ ਵੀ ਸ਼ਾਇਦ ਸਾਨੂੰ ਜਲਦੀ ਆਪਾਂ ਨੂੰ ਕੋਈ ਸਫਲਤਾ ਹਾਸਲ ਹੋ ਜਾਵੇ ਸਾਨੂੰ।
ਹੂੰ ਬਿਲਕੁਲ। ਜਸਪਾਲ ਜੀ, ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਨੈਗੇਟਿਵ ਨਿਊਜ਼ ਹਰ ਵਾਰ ਲੋਕ ਦੇਖਣਾ ਵੀ ਪਸੰਦ ਕਰਦੇ ਨੇ ਤੇ ਲੋਕ ਦਿਖਾਣਾ ਵੀ ਪਸੰਦ ਕਰਦੇ, ਪਰ ਪੋਜ਼ਿਟਿਵਿਟੀ ਕੀ ਹੈ ਇਹ ਕੀ ਦੱਸੋ ਜਸਪਾਲ ਜੀ, ਜਦੋਂ ਤੁਸੀਂ ਟੀਮ ਦਾ ਗਠਨ ਕੀਤਾ, ਮੁਕਾਬਲਾ ਹੋਇਆ ਰਾਤੀ ਤਿੰਨ ਵਜੇ, ਗੱਡੀ ਦੇ ਸ਼ੀਸ਼ੇ ਟੁੱਟ ਗਏ, ਟਾਇਰ ਫਟ ਗਏ, ਆਪਣੀ ਟੀਮ ਨੂੰ ਵੀ ਜਾਨ ਦਾ ਖਤਰਾ ਹੁੰਦਾ, ਕਿਉਂਕਿ ਪਿੱਛੇ ਮੈਂ ਜਦ ਜਦ ਖਬਰ ਕਰ ਰਿਹਾ ਸੀ ਗੋਲੀ ਵੀ ਚੱਲੀ ਸੀ ਉਸ ਦੇ ਵਿੱਚ, ਕਿੰਨਾ ਕੁ ਖਤਰਾ ਮੰਨ ਕੇ ਚੱਲਦੇ ਹੋ ਤਸਕਰਾਂ ਦੇ ਨਾਲ ਜਦ ਮੁਕਾਬਲਾ ਹੁੰਦਾ ਉਸ ਟਾਈਮ ਆਪਣੀ ਟੀਮ ਨੂੰ ਵੀ ਹੁੰਦਾ ਹੈ?
ਹਾਂ, ਤੁਹਾਡਾ ਸਵਾਲ ਬਹੁਤ ਵਧੀਆ, ਪਰ ਇਹ ਬਹੁਤ ਵੱਡਾ ਔਖਾ ਕੰਮ ਹੈ ਜਿਹੜਾ ਰਾਤ ਨੂੰ ਇੱਕ ਧੁੰਦ ਪੈ ਜਾਂਦੀ ਹੈ, ਬਹੁਤ ਦਿਖਦਾ ਨਹੀਂ ਆਪਾਂ ਨੂੰ ਰਸਤੇ ਵਿੱਚ। ਮੁਲਾਜ਼ਮਾਂ ਜਿਹੜੇ ਨੇ ਹੱਤੇ ਆ, ਇਹਨਾਂ ਦੇ ਕੋਲ ਕੋਈ ਅਸਲਾ ਨਹੀਂ ਹੈ, ਸਰਕਾਰੀ ਤੌਰ ਤੇ ਵੀ ਕੋਈ ਨਹੀਂ ਹੈ, ਤੇ ਦੋਸ਼ੀਆਂ ਕੋਲ ਅਸਲਾ ਹੁੰਦਾ, ਉਹ ਤੇ ਮਰਨ ਮਰਾਉਣ ਤੇ ਆਏ ਹੁੰਦੇ ਆ ਜੀ। ਉਹ ਉਹ ਜਦੋਂ ਵੀ ਉਹਨਾਂ ਨੇ ਨਿਕਲਣਾ, ਉਹਨਾਂ ਨੇ ਸਾਨੂੰ ਨਹੀਂ ਦੇਖਣਾ, ਉਹਨਾਂ ਨੇ ਜਿਹੜਾ ਉਹਨਾਂ ਦੇ ਥੱਲੇ ਆ ਗਿਆ ਉਹ ਗਿਆ। ਉਹ ਆਪ ਵੀ ਮਰੇ ਹੁੰਦੇ ਆ ਤੇ ਉਹਨਾਂ ਨਾਲ ਸਾਨੂੰ ਵੀ ਮਾਰਨ ਵਾਸਤੇ ਆਉਂਦੇ ਆ।
ਹੂੰ
ਤੇ ਬੜੀ ਅਸੀਂ ਯੋਧਾਂ ਨਾਲ, ਬੜੇ ਜ਼ੋਰਾਂ ਨਾਲ ਇਹ ਕੰਮ ਜਿਹੜਾ ਨੇਪਰੇ ਚਾੜ੍ਹਦੇ ਆ। ਤੇ ਅਸੀਂ ਤਾਂ ਮਹਿਕਮੇ ਦੀ ਜਿਹੜੀ ਸਫਲਤਾ ਵਾਸਤੇ ਆ ਵੀ ਮਹਿਕਮਾ ਜਿਹੜਾ ਸਾਡਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਜਿਹੜਾ ਸਾਨੂੰ ਰੋਟੀ ਪਾਣੀ ਦਿੰਦਾ ਹਨਾ। ਤੇ ਉਹ ਮਹਿਕਮੇ ਨੂੰ ਅਸੀਂ ਮਹਿਕਮੇ ਦੀ ਇੱਜ਼ਤ ਖਾਤਰ ਭਾਵੇਂ ਸਾਨੂੰ ਆਪਣੀ ਵੀ ਕੁਰਬਾਨੀ ਦੇਣੀ ਪਵੇ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਹਾਂ ਜੀ।
ਹਾਂ ਬਿਲਕੁਲ, ਵੱਡੀ ਗੱਲ ਕਹਿ ਗਏ ਤੁਸੀਂ। ਇੱਕ ਚੀਜ਼ ਹੋਰ ਦੱਸ ਦਿਓ, ਆਪਣੀ ਕੁਰਬਾਨੀ ਦੇਣ ਨੂੰ ਤਾਂ ਤੁਸੀਂ ਤਿਆਰ ਹੀ ਹੋ, ਸੁਸਾਇਟੀ ਤੋਂ ਆਮ ਲੋਕਾਂ ਤੋਂ ਕਿੰਨਾ ਕੁ ਸਾਥ ਚਾਹੁੰਦੇ ਹੋ, ਕਿਹੋ ਜਿਹਾ ਕੋਆਪਰੇਸ਼ਨ ਚਾਹੁੰਦੇ ਹੋ ਕਿ ਇਹੋ ਜਿਹੇ ਜਿਹੜੇ ਤਸਕਰ ਨੇ ਉਹਨਾਂ ਦੇ ਖੁਲਾਸੇ ਹੋਣ ਤੇ ਤੁਹਾਡੇ ਤੱਕ ਜਿਹੜੀ ਜਾਣਕਾਰੀ ਪਹੁੰਚੇ ਤੇ ਉਹਨਾਂ ਨੂੰ ਨੱਥ ਪਾਇਆ ਜਾ ਸਕੇ?
ਹਾਂਜੀ, ਅ, ਅ, ਹਾਂਜੀ, ਇਹ ਵੀ ਗੱਲ ਤੁਹਾਡੀ ਠੀਕ ਹੈ।
ਸੁਸਾਇਟੀ ਨੂੰ ਕੀ ਮੈਸੇਜ
ਸੁਸਾਇਟੀ ਸਰ, ਪਤਾ ਕੀ ਗੱਲ ਹੈ ਜੀ, ਜਿਹੜੇ ਲੋਕ ਹੈਗੇ ਆ ਉਹ ਬਿਲਕੁਲ ਹੀ ਸਾਨੂੰ ਸਾਥ ਨਹੀਂ ਸਾਡਾ ਦਿੰਦੇ। ਕਿਉਂ? ਕਿਉਂਕਿ ਇਹ ਲੋਕ ਜਿਹੜੇ ਹੈਗੇ ਆ ਅ, ਅ, ਤ- ਬਹੁਤ ਹੀ ਖਤਰਨਾਕ ਜਿਹੜੇ ਮੁਲਜ਼ਮ ਹੈ। ਇਹ ਲੋਕੀ ਇਹਨਾਂ ਤੋਂ ਬਹੁਤ ਡਰਦੇ ਆ, ਇਸ ਕਰਕੇ ਲੋਕ ਸਾਡਾ ਸਾਥ ਨਹੀਂ ਦਿੰਦੇ। ਫਿਰ ਵੀ ਸਾਨੂੰ ਕੋਈ ਨਾ ਕੋਈ ਇੱਕ ਅੱਧੀ ਕੋਈ ਗੁਪਤ ਸੂਚਨਾ ਦੇ ਦਿੰਦਾ ਬੰਦਾ ਤੇ ਉਹਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰਦੇ ਹੈਗੇ। ਇਸ ਕਰਕੇ ਅਸੀਂ ਅ, ਸਾਨੂੰ ਵੀ ਸ਼ਾਂਤ ਰਹਿਣਾ।
ਨਹੀਂ ਚਾਹੁੰਦੇ ਹੋ ਕਿ ਸੁਸਾਇਟੀ ਦੇ ਲੋਕ ਵੀ ਅੱਗੇ ਆਉਣ ਤੇ ਇਹੋ ਜਿਹੇ ਜਿਹੜੇ ਤਸਕਰੀ ਹੁੰਦੇ ਆ ਉਹਦੀ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਹੋਵੇ?
ਹਾਂਜੀ, ਬਿਲਕੁਲ। ਮੈਂ ਸ- ਅ- ਅਪੀਲ ਕਰਦਾ ਸਾਰੀ ਦੁਨੀਆ ਨੂੰ, ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੇ ਰੁੱਖ ਹੈਗੇ ਆ, ਇਹਨਾਂ ਦਾ ਸਾਨੂੰ ਸਾਹ ਆਉਂਦਾ ਸਾਰਾ।
ਹੂੰ
ਹੁਣ ਇੱਥੋਂ ਹੁਸ਼ਿਆਰਪੁਰ ਦੇ ਰੁੱਖ ਹੈ, ਇਹ ਕਿੱਥੇ ਜਾ ਕੇ ਬਠਿੰਡੇ ਵੱਲ, ਮਖੂ ਜੀਰੇ ਵੱਲ, ਉੱਥੇ ਦਰਖਤ ਨਹੀਂ ਹੈਗੇ, ਉੱਧਰ ਸਾਹ ਆਉਂਦਾ ਨਾ।
ਬਿਲਕੁਲ, ਹਾਂ,
ਤੇ ਅਸੀਂ ਮੈਂ ਅਪੀਲ ਕਰਦਾ ਇੱਕ ਵਾਰੀ ਫੇਰ ਆਮ ਜਨਤਾ ਨੂੰ ਕਿ ਉਹ ਸਾਡਾ ਸਾਥ ਦੇਣ, ਮਹਿਕਮੇ ਜੰਗਲਾਤ ਦਾ ਸਾਥ ਦੇਣ, ਤੇ ਤਾਂ ਜੋ ਅਸੀਂ ਜਿਹੜੇ ਮੁਲਜ਼ਮਾਂ ਦੀ ਭਾਲ ਕਰੀਏ, ਹੋਰ ਆਪਾਂ ਨੁਕਸਾਨ ਤੋਂ ਜੰਗਲਾਂ ਨੂੰ ਬਚਾਇਆ ਜਾ ਸਕਦਾ ਹੈ।
ਵੈਰੀ ਗੁੱਡ ਸਰ। ਤੇ ਇਹ ਇੱਕ ਵਾਰੀ ਟੀਮ ਦਾ ਜ਼ਰੂਰ ਚਿਹਰਾ ਦਿਖਾ ਦਿਓ ਜਿਹੜੀ ਇਸ ਟੀਮ ਦਾ ਗਠਨ ਕੀਤਾ ਗਿਆ, ਤੇ ਉਹ ਜਾਬਾਜ਼ ਸਿਪਾਹੀ ਨੇ ਜੋ ਕਿ ਆਪਣੀ ਜਾਨ ਨੂੰ ਤਲੀ ਤੇ ਰੱਖ ਕੇ, ਦੇਖੋ ਇਹ ਇੱਕ ਛੋਟਾ ਮੋਟਾ ਆਪਰੇਸ਼ਨ ਨਹੀਂ ਹੈ, ਇਹ ਰੈਸਕਿਊ ਕਰਨਾ। ਜਦੋਂ ਰੈਸਕਿਊ ਕੀਤੀ ਗਈ ਉਸ ਤੋਂ ਬਾਅਦ ਤੁਸੀਂ ਗੱਡੀ ਦੇ ਹਾਲਾਤ ਦੇਖ ਸਕਦੇ ਹੋ ਕਿ ਗੱਡੀ ਦਾ ਟਾਇਰ ਫਟ ਜਾਂਦਾ ਆ, ਗੱਡੀ ਡਿੱਗ ਜਾਂਦੀ ਹੈ। ਮੌਕੇ ਤੇ ਵੀ ਕੋਈ ਮੌਜੂਦ ਸੀਗੇ ਸਰ ਉਸ ਆਪਰੇਸ਼ਨ ਦੇ ਵਿੱਚ? ਕੋਈ ਥੋੜੀ ਬਹੁਤ ਜਾਣਕਾਰੀ ਦੇ ਸਕਦੇ ਆਕਾਸ਼ ਜੀ ਤੁਸੀਂ, ਜਦੋਂ ਰਾਤੀ ਇਹ ਸਾਰਾ ਮੁਕਾਬਲਾ ਹੋਇਆ ਤਾਂ ਕੀ ਮਾਹੌਲ ਰਿਹਾ ਉਦੋਂ?
ਗੱਡੀ ਜਦੋਂ ਅਸੀਂ ਇਹਨੂੰ ਅ, ਮਤਲਬ ਉਧਰੋਂ ਜੰਗਲ ਤੋਂ ਆਂਦੀ ਦੇਖੀ ਇਹ ਖੜਕਾ ਜੰਗਲ ਦੇ ਵਿੱਚੋਂ, ਤਾਂ ਅਸੀਂ ਇਹਨੂੰ ਨਾ ਰੁਕਣ ਦਾ ਇਸ਼ਾਰਾ ਕੀਤਾ ਆ। ਇਹਨੇ ਗੱਡੀ ਦਾ ਜਦੋਂ ਸਾਡੀ ਸਰਕਾਰੀ ਗੱਡੀ ਅੱਗੇ ਲੱਗ ਗਈ, ਇਹਨੇ ਬੈਕ ਗੇਅਰ ਪਾ ਕੇ ਗੱਡੀ ਕਾਫੀ ਰਫ਼ਤਾਰ ਨਾਲ ਪਿੱਛੇ ਸਾਡੇ ਉੱਪਰ ਚੜ੍ਹਾਉਣ ਦੀ ਇਹਨੇ ਕੋਸ਼ਿਸ਼ ਕੀਤੀ ਹੈ।
ਯੈਸ, ਹਾਂ,
ਤੇ ਜਦ ਨੂੰ ਸਾਡੇ ਕੋਲ ਇੱਕ ਡਾਂਗ ਜੀ ਸੀਗੀ, ਅਸੀਂ ਇਹਦੇ ਸ਼ੀਸ਼ੇ ਤੇ ਮਾਰਤੀ, ਤਾਂ ਉਹ ਬੰਦਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੂੰ ਅਸੀਂ ਮੌਕੇ ਤੇ ਦਬੋਚ ਲਿਆ ਜੀ ਉੱਥੇ। ਤੇ ਗੱਡੀ ਜਿਹੜੀ ਹੈ ਮਤਲਬ ਪਲਟਣ ਲੱਗੀ ਸੀ, ਬਚਾਅ ਹੋ ਗਿਆ ਜੀ ਇਹਦਾ।
ਲਗਾਤਾਰ ਮੈਂ ਦੇਖਦਾ ਤੁਸੀਂ ਮੁਕਾਬਲੇ ਦੇ ਵਿੱਚ ਹੁੰਦੇ, ਜਦੋਂ ਗੋਲੀ ਕਾਂਡ ਹੋਇਆ ਸੀ ਉਦੋਂ ਵੀ ਤੁਸੀਂ ਮੁਕਾਬਲੇ ਦੇ ਵਿੱਚ ਸੀਗੇ, ਜਦੋਂ ਗੱਡੀਆਂ ਫੜੀਆਂ ਜਾਂਦੀਆਂ ਫਿਰ ਵੀ ਤੁਸੀਂ ਮੁਕਾਬਲੇ ਦੇ ਵਿੱਚ ਹਾਜ਼ਰ ਹੁੰਦੇ ਹੋ। ਆਕਾਸ਼ ਜੀ, ਡਰ ਲੱਗਦਾ ਕਿ ਨਹੀਂ ਲੱਗਦਾ?
ਨਹੀਂ, ਡਰ ਤਾਂ ਕਾਹਦਾ ਜੀ, ਹੁਣ ਜੇ ਸਰਕਾਰ ਨੇ ਨੌਕਰੀ ਦਿੱਤੀ ਹੈ, ਡਿਊਟੀ ਤਾਂ ਸਾਨੂੰ ਕਰਨੀ ਪਊਗੀ ਜੀ। ਸਰਕਾਰ ਤਨਖਾਹ ਦਿੰਦੀ ਹੈ, ਅਸੀਂ ਨੌਕਰ ਹੈ ਜੀ ਸਰਕਾਰ ਦੇ, ਪਬਲਿਕ ਦੇ ਵੀ ਨੌਕਰ ਹੈ ਜੀ, ਡਿਊਟੀ ਤਾਂ ਅਸੀਂ ਕਰਾਂਗੇ ਜੀ।
ਵੱਡੀ ਗੱਲ ਹੈ ਕਿ এনवायरमेंਟ ਦੇ ਪ੍ਰਤੀ ਜੋ ਸਮਰਪਿਤ ਨੇ ਉਹ ਫਿਰ ਜਾਨ ਦੀ ਬਾਜੀ ਲਾ ਹੀ ਦਿੰਦੇ ਨੇ, ਤੇ ਇਹਨਾਂ ਦੀ ਡਿਊਟੀ ਜਿਹੜੀ ਹੈ ਉਹ এনवायरमेंਟ ਨੂੰ ਲੈ ਕੇ ਹੈ ਕਿ ਰੁੱਖਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਰੁੱਖਾਂ ਦੀ ਤਸਕਰੀ ਕਿਵੇਂ ਰੋਕਣੀ ਆ। ਤੇ ਅੱਜ ਤੁਸੀਂ ਉਹ ਦੇਖ ਰਹੇ ਹੋ ਕਿ ਲਗਾਤਾਰ ਸਫਲਤਾ ਜਿਹੜੀ ਉਹ ਟੀਮ ਨੂੰ ਮਿਲਦੀ ਨਜ਼ਰ ਆ ਰਹੀ ਹੈ। ਪਿੱਛੇ ਵੱਡਾ ਜਿਹੜਾ ਛੋਟਾ ਪਿਕਅਪ ਗੱਡੀ ਹੈ ਉਹ ਵੀ ਭਰੀ ਹੋਈ ਹੈ, ਇਹ ਜਿਹੜੀ ਹੈ ਬਲੈਰੋ ਗੱਡੀ ਹੈ ਇਹ ਵੀ ਭਰੀ ਹੋਈ ਹੈ। ਕਿ ਟਾਇਰ ਦੇ ਹਾਲਾਤ ਦੇਖੋ ਨਾ, ਇਹ ਢੋ ਕਰਕੇ ਲਿਆਇਆ ਗਿਆ ਟਰੈਕਟਰ ਦੇ ਨਾਲ, ਇੱਥੇ ਆਫਿਸ ਤੱਕ ਲਿਆਇਆ ਗਿਆ। ਤੇ ਗੱਡੀ ਦੇ ਹਾਲਾਤ ਦੇਖੋ, ਜਿਸ ਤਰੀਕੇ ਨਾਲ ਗਰਾਊਂਡ ਜ਼ੀਰੋ ਦੇ ਉੱਤੇ ਮੁਕਾਬਲੇ ਹੁੰਦੇ ਨੇ ਰਾਤ ਦੇ ਹਨੇਰੇ ਦੇ ਵਿੱਚ, ਜੰਗਲਾਂ ਦੇ ਵਿੱਚ, ਫਿਰ ਡਬਲ ਜਿਹੜੀ ਆ ਖਤਰਾ ਜਿਹੜਾ ਇਹਨਾਂ ਨੂੰ ਬਣਿਆ ਰਹਿੰਦਾ। ਇੱਕ ਤਾਂ ਇਹਨਾਂ ਕੋਲ ਜਦੋਂ ਅਸਲਾ ਹੁੰਦਾ ਤੇ ਦੂਜੇ ਪਾਸੇ ਜੰਗਲੀ ਜਾਨਵਰਾਂ ਦਾ ਵੀ।
ਖਤਰਾ ਜਿਹੜਾ ਉਹ ਡਬਲ ਬਣਿਆ ਰਹਿੰਦਾ। ਪਰ ਫਿਰ ਵੀ ਫੋਰੈਸਟ ਡਿਪਾਰਟਮੈਂਟ ਦੇ ਜਿਹੜੇ ਜਾਬਾਜ਼ ਨੌਜਵਾਨ ਨੇ ਜਾਂ ਜਾਬਾਜ਼ ਜਿਹੜੇ ਸਿਪਾਹੀ ਨੇ, ਉਹ ਲਗਾਤਾਰ ਪਰਿਆਵਰਨ ਦੇ ਪ੍ਰਤੀ ਸਮਰਪਿਤ ਤੇ ਪੂਰੇ ਤਰੀਕੇ ਨਾਲ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨਜ਼ਰ ਆ ਰਹੇ ਨੇ। ਜੋ ਪੋਜ਼ਿਟਿਵ ਖਬਰ ਤੁਹਾਡੇ ਵਾਸਤੇ ਬਣਨੀ ਚਾਹੀਦੀ ਆ, ਤੁਹਾਨੂੰ ਜਾਣਨ ਵਾਸਤੇ ਜ਼ਰੂਰੀ ਆ, ਉਹ ਅਸੀਂ ਤੁਹਾਡੇ ਤੱਕ ਪਹੁੰਚਦੀ ਕਰਦੇ ਹਾਂ, ਕਿਉਂਕਿ ਕਿਉਂਕਿ ਜਦ ਤੱਕ ਇਹਨਾਂ ਦਾ ਆਪਾਂ ਹੌਸਲਾ ਅਫਜ਼ਾਈ ਨਹੀਂ ਕਰਾਂਗੇ, ਤਦ ਤੱਕ ਸ਼ਾਇਦ ਇਹੋ ਜਿਹੇ ਆਪਰੇਸ਼ਨ ਨੇਪਰੇ ਨਹੀਂ ਚੜਨਗੇ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, G B C update, Hoshiarpur.